ਹੁਣੇ-ਹੁਣੇ ਨਵੀਆਂ-ਨਵੀਆਂ ਤਿੰਨ ਖਬਰਾਂ ਆਈਆਂ ਨੇ, ਤਿੰਨਾਂ ਤੇ ਗੱਲ ਕਰਦੇ ਹਾਂ। ਪਹਿਲੀ ਖਬਰ ਹੈ ਬਠਿੰਡਾ ਤੋਂ। ਪਿਛਲੇ ਦਿਨੀ ਇੱਕ ਮਹਿਲਾ ਕਾਂਸਟੇਬਲ, ਇੱਕ ਥਾਰ ਵਾਲੀ ਪੁਲਿਸ ਵਾਲੀ ਅਮਨਦੀਪ ਕੌਰ ਫੜੀ ਗਈ ਸੀ, ਜਿਹਦੇ ਕੋਲੋਂ ਚਿੱਟਾ ਬਰਾਮਦ ਹੋਇਆ ਸੀ। ਉਸ ਤੋਂ ਬਾਅਦ ਪੁਲਿਸ ਨੇ ਉਹਦੇ ਤੋਂ ਰਿਮਾਂਡ ਲੈ ਲੈ ਕੇ ਤਿੰਨ ਵਾਰ ਪੁੱਛਗਿੱਛ ਕੀਤੀ ਸੀ ਤੇ ਅੱਜ ਉਸ ਮਹਿਲਾ ਕਾਂਸਟੇਬਲ ਦਾ ਇੱਕ ਹੋਰ ਸਾਥੀ ਪੁਲਿਸ ਨੇ ਫੜਨ ਦਾ ਦਾਅਵਾ ਕੀਤਾ ਹੈ। ਪੂਰੀ ਗੱਲ ਅੱਗੇ ਕਰਦੇ ਹਾਂ, ਕਿਉਂਕਿ ਇਹਦੇ ਉੱਪਰ ਕਈ ਸਾਰੇ ਸਵਾਲ ਵੀ ਉੱਠ ਰਹੇ ਨੇ। ਕਿਹੜੇ ਸਵਾਲ ਉੱਠ ਰਹੇ ਨੇ, ਤੁਹਾਨੂੰ ਆਪਾਂ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਉਹਦਾ ਸਾਥੀ ਕਿਵੇਂ, ਕਿੱਥੋਂ, ਕਿਵੇਂ ਫੜਿਆ ਗਿਆ, ਅੱਗੇ ਗੱਲ ਕਰਦੇ ਹਾਂ। ਦੂਜੀ ਖਬਰ ਹੈ ਭਾਈ, ਪਿਛਲੇ ਦਿਨੀ ਇੱਕ ਸਿੱਖ ਬੀਬੀ ਦਾ ਕਤਲ ਕੀਤਾ ਗਿਆ ਸੀ ਤਰਨ ਤਾਰਨ ਦੇ ਪਿੰਡ ਕੰਗ ਦੇ ਵਿੱਚ। ਸਿੱਖ ਬੀਬੀ ਗੁਰਪ੍ਰੀਤ ਕੌਰ ਦਾ ਕਤਲ ਕੀਤਾ ਗਿਆ ਸੀ ਤੇ ਉਹਦੇ ਸਬੰਧ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਕਾਤਲ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਅੱਜ। ਤੇ ਤੀਜੀ ਖਬਰ ਹੈ ਕਿ ਪਿਛਲੇ ਦਿਨੀ ਇੱਕ ਪਿੰਡ ਵਲਟੋਹਾ ਸੰਧਵਾਂ ਪਿੰਡ ਦੇ ਸਰਪੰਚ ਤੇ ਉਹਦੇ ਡਰਾਈਵਰ ਦੇ ਉੱਪਰ ਫਾਇਰ ਕੀਤੇ ਗਏ ਸੀ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ। ਉਸ ਸਬੰਧ ਦੇ ਵਿੱਚ A G T F ਨੇ ਅੱਜ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਜਿਹੜੀ ਪਹਿਲੀ ਖਬਰ ਹੈ ਉਹਦੇ ਤੇ ਗੱਲ ਕਰ ਲਈਏ। ਅੱਜ ਅਮਨਦੀਪ ਕੌਰ ਜਿਹੜੀ ਫੜੀ ਗਈ ਸੀ ਬਠਿੰਡਾ ਤੋਂ ਪੁਲਿਸ ਵਾਲੀ, ਉਹਦਾ ਇੱਕ ਸਾਥੀ ਸੀ ਬਲਵਿੰਦਰ ਸਿੰਘ। ਪਿਛਲੇ ਦਿਨੀ ਤੁਸੀਂ ਜਾਣਦੇ ਹੋ ਕਿ ਜਦੋਂ ਉਹ ਪੁਲਿਸ ਵਾਲੀ ਦੀ ਪੁੱਛਗਿੱਛ ਹੋ ਰਹੀ ਸੀ, ਜਦੋਂ ਉਹਨੂੰ ਰਿਮਾਂਡ ਲੈਣ ਲਈ ਅਦਾਲਤ 'ਚ ਲਿਜਾਇਆ ਗਿਆ ਸੀ, ਤਾਂ ਉੱਥੇ ਉਹ ਆ ਗਿਆ ਸੀ, ਜਿਹਦੀ ਘਰਵਾਲੀ ਪਿੱਛੇ ਆ ਗਈ ਸੀ ਤੇ ਉਹਦੀ ਘਰਵਾਲੀ ਨੇ ਬੜਾ ਰੌਲਾ ਪਾਇਆ ਸੀਗਾ ਵੀ ਇਹ ਗਲਤ ਏ, ਇਹ ਐਦਾਂ ਹੈ, ਉਹਨੇ ਬੜੇ ਦੋਸ਼ ਉੱਥੇ ਲਾਏ ਸੀ। ਤਾਂ ਫਿਰ ਉੱਥੇ ਅਦਾਲਤ ਕੋਰਟ ਕੰਪਲੈਕਸ ਦੇ ਵਿੱਚ ਹੀ ਉਹ ਜਿਹੜਾ ਇਹ ਬਲਵਿੰਦਰ ਸਿੰਘ ਹੈ, ਇਹਦਾ ਝਗੜਾ ਹੋਇਆ ਸੀ ਉਹਦੇ ਨਾਲ। ਇਹ ਕਾਫੀ ਹੱਥੋਂ ਹੱਥੀ ਹੋਏ ਸੀ, ਗੁੱਥਮ ਗੁੱਥਾ ਹੋਏ ਸੀ, ਪੁਲਿਸ ਨੇ ਮਸਾ ਛਡਾਇਆ ਸੀ। ਉਸ ਤੋਂ ਬਾਅਦ ਇਹ ਬਲਵਿੰਦਰ ਸਿੰਘ ਭੱਜ ਗਿਆ ਸੀ। ਫਿਰ ਇਸ ਦੇ ਉੱਪਰ ਪੁਲਿਸ ਨੇ ਪਰਚਾ ਕਰ ਲਿਆ ਸੀਗਾ, ਪਰ ਉਸ ਤੋਂ ਬਾਅਦ ਇਹ ਫਰਾਰ ਸੀ ਤੇ ਹੁਣ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਬਲਵਿੰਦਰ ਸਿੰਘ ਨੂੰ। ਪਰ ਇੱਥੇ ਕਈ ਸਾਰੇ ਸਵਾਲ ਨੇ। ਹੁਣ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਪੁਲਿਸ ਕਹਿੰਦੀ ਹੈ ਕਿ ਕੱਲ ਨੂੰ ਜਿਹੜੀ ਬਠਿੰਡਾ ਦੀ ਉਸੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਜਿੱਥੋਂ ਉਸ ਦਿਨ ਇਹ ਭੱਜ ਕੇ ਫਰਾਰ ਹੋਇਆ ਸੀ। ਪਰ ਸਵਾਲ ਇੱਥੇ ਬਹੁਤ ਸਾਰੇ ਨੇ। ਪਹਿਲਾ ਵੱਡਾ ਸਵਾਲ ਤਾਂ ਇਹ ਹੈ ਕਿ ਠੀਕ ਹੈ, ਬਲਵਿੰਦਰ ਸਿੰਘ ਨੂੰ ਤਾਂ ਪੁਲਿਸ ਨੇ ਫੜ ਲਿਆ, ਪਰ ਕੀ ਪੁਲਿਸ ਦੀ ਪੂਰੀ ਪੁੱਛਗਿੱਛ, ਪੂਰੀ ਪੁਣਛਣ, ਪੂਰੀ ਇਨਕੁਆਰੀ ਦੇ ਵਿੱਚੋਂ ਸਿਰਫ ਉਹ ਇੱਕੋ ਮੁੰਡਾ ਬਰਾਮਦ ਹੋਇਆ ਜਿਹਦੇ ਤੇ ਪਹਿਲੇ ਦਿਨ ਹੀ ਪਰਚਾ ਦਰਜ ਕਰ ਲਿਆ ਸੀ? ਕੀ ਤਿੰਨ ਵਾਰ ਰਿਮਾਂਡ ਲੈ ਕੇ ਉਹ ਪੁਲਿਸ ਵਾਲੀ ਦੀ ਪੁੱਛਗਿੱਛ ਕੀਤੀ ਗਈ ਹੈ, ਉਹਦੇ ਤੋਂ ਹੋਰ ਕੁਝ ਵੀ ਪਤਾ ਨਹੀਂ ਲੱਗਾ? ਹੋਰ ਉਹਦਾ ਕੋਈ ਨੈਕਸਸ, ਕਿਤੇ ਕੋਈ ਉਹਦਾ ਤਾਲਮੇਲ ਨਹੀਂ ਸੀ ਕਿਸੇ ਨਾਲ, ਨਾ ਅੱਗੇ ਨਾ ਪਿੱਛੇ?
ਪੁਲਿਸ ਨੇ ਅਮਨਦੀਪ ਕੌਰ ਪੁਲਿਸ ਵਾਲੀ ਦੇ ਮਾਮਲੇ 'ਚ ਇੱਕੋ ਬੰਦੇ ਤੇ ਹੋਰ ਮਾਮਲਾ ਦਰਜ ਕੀਤਾ ਜਿਹੜਾ ਆਪੇ ਹੀ ਸਾਹਮਣੇ ਆ ਗਿਆ ਸੀ, ਜਿਹਦੀ ਘਰਵਾਲੀ ਨੇ ਰੌਲਾ ਪਾ ਲਿਆ ਸੀ। ਪਰ ਹੈਰਾਨਗੀ ਦੀ ਗੱਲ ਹੈ ਕਿ ਕੀ ਉਹ ਪੁਲਿਸ ਵਾਲੀ ਜੇਕਰ ਉਹ ਉਹਦੇ ਕੋਲੋਂ ਨਸ਼ਾ ਫੜਿਆ ਤਾਂ ਫਿਰ ਉਹ ਕਿਤੋਂ ਨਹੀਂ ਸੀ ਅੱਗੋਂ ਲੈਂਦੀ ਤੇ ਕਿਤੇ ਨਹੀਂ ਸੀ ਅੱਗੇ ਦਿੰਦੀ? ਵੇਖੋ, ਨਸ਼ਾ ਜਿਹੜਾ ਫੜਿਆ ਉਹ ਕਿਤੋਂ ਤਾਂ ਲੈ ਕੇ ਆਉਂਦੀ ਹੋਣੀ ਆ ਤੇ ਕਿਤੇ ਅੱਗੇ ਪਹੁੰਚਾਉਂਦੀ ਹੋਣੀ ਆ। ਉਹਨਾਂ ਸਾਰਿਆਂ ਨੂੰ ਵੀ ਤਾਂ ਫੜਿਆ ਜਾਣਾ ਚਾਹੀਦਾ ਸੀ, ਉੱਥੋਂ ਤੱਕ ਪੁਲਿਸ ਨੂੰ ਪਹੁੰਚਣਾ ਚਾਹੀਦਾ ਸੀ। ਸਵਾਲ ਤਾਂ ਇਹ ਵੀ ਸੀਗੇ ਕਿ ਇਸ ਮਾਮਲੇ ਦੇ ਵਿੱਚ ਵੱਡੇ ਵੱਡੇ ਮਗਰਮੱਛ ਵੀ ਹੈਗੇ ਨੇ। ਸਵਾਲ ਤਾਂ ਇਹ ਵੀ ਸੀਗੇ ਕਿ ਇਹਦੇ ਵਿੱਚ ਕਈ ਸਿਆਸੀ ਰਾਜਨੇਤਾ ਤੇ ਕਈ ਵੱਡੇ ਅਫਸਰਾਂ ਦੇ ਨਾਮ ਵੀ ਸ਼ਾਮਲ ਹੋ ਸਕਦੇ ਨੇ। ਸਵਾਲ ਚਰਚਾ 'ਚ ਇਹ ਵੀ ਰਹੇ ਕਿ ਉਹ ਜਿਹੜੀ ਪੁਲਿਸ ਵਾਲੀ ਬੀਬੀ ਫੜੀ ਗਈ ਵੀ ਉਹ ਪਹਿਲਾਂ ਕਈ ਅਫਸਰਾਂ ਦੀ ਕਿਰਪਾ ਨਾਲ ਹੀ ਇੰਨੇ ਟਾਈਮ ਤੋਂ ਮਨ ਮਰਜ਼ੀ ਦੇ ਮੁਤਾਬਕ ਇਹ ਸਾਰਾ ਕੁਝ ਕਰਦੀ ਸੀ। ਸਵਾਲ ਤਾਂ ਇਹ ਵੀ ਸੀਗੇ ਕਿ ਇੰਨੇ ਟਾਈਮ ਤੋਂ ਜਦੋਂ ਉਹ ਇੰਨੀ ਮਹਿੰਗੀ ਤੇ ਲਗਜ਼ਰੀ ਲਾਈਫ ਜਿਉਂਦੀ ਸੀ, ਇੰਨੀਆਂ ਮਹਿੰਗੀਆਂ ਦੋ ਲੱਖ ਦੀ ਉਹਦੇ ਕੋਲ ਘੜੀ ਸੀ ਔਰ ਲੱਖ ਲੱਖ ਦੀ ਉਹਦੇ ਕੋਲ ਐਨਕ ਸੀ ਜਿਹੜੀ ਉਹ ਲਾਉਂਦੀ ਸੀ, ਇੰਨੀਆਂ ਮਹਿੰਗੀਆਂ ਗੱਡੀਆਂ, ਇੰਨੇ ਮਹਿੰਗੇ ਪਲਾਟ ਤੇ ਘਰ ਉਹਦੇ ਦੱਸੇ ਜਾਂਦੇ ਰਹੇ, ਤਾਂ ਫਿਰ ਜਦੋਂ ਉਹ ਇਹ ਸਭ ਕੁਝ ਕਰ ਰਹੀ ਸੀ ਤਾਂ ਜਿਹੜੇ ਅਫਸਰਾਂ ਨੇ ਜਾਂ ਜਿਨ੍ਹਾਂ ਦੇ ਵੀ ਧਿਆਨ 'ਚ ਸੀ ਇਹ ਚੀਜ਼ਾਂ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨਾਲ ਕੀ ਸਬੰਧ ਸੀ, ਇਹਦੀ ਪੁਣਛਣ ਪੁਲਿਸ ਨੇ ਕੀਤੀ ਕਿ ਨਹੀਂ ਕੀਤੀ? ਪੁਲਿਸ ਨੇ ਜਿਹੜੀ ਤਿੰਨ ਦਿਨ ਉਹਦੀ ਪੁੱਛਗਿੱਛ ਕੀਤੀ ਆ, ਹੁਣ ਤੱਕ ਪੁਲਿਸ ਨੇ ਮੀਡੀਆ 'ਚ ਆ ਕੇ ਇਹਦਾ ਖੁਲਾਸਾ ਨਹੀਂ ਕੀਤਾ ਵੀ ਉਹਨੇ ਦੱਸਿਆ ਕੀ ਸੀ। ਹੋਰ ਕਿਸੇ ਵੀ ਕੇਸ ਦੇ ਵਿੱਚ ਤੁਸੀਂ ਨੋਟ ਕਰ ਲਓ, ਹੋਰ ਹਰੇਕ ਕੇਸ ਜਦੋਂ ਵੀ ਪੁਲਿਸ ਕਿਸੇ ਨੂੰ ਫੜਦੀ ਹੈ, ਉਹਦਾ ਰਿਮਾਂਡ ਲੈ ਲੈ ਕੇ ਪੁੱਛਗਿੱਛ ਕਰਦੀ ਹੈ, ਤਾਂ ਫਿਰ ਮੀਡੀਆ 'ਚ ਆ ਕੇ ਪੁਲਿਸ ਖੁਲਾਸੇ ਵੀ ਕਰਦੀ ਹੈ। ਕਈ ਵਾਰੀ ਡੀਜੀਪੀ ਸਾਹਿਬ ਖੁਦ, ਕਈ ਵਾਰੀ ਆਈਜੀ, ਡੀਆਈਜੀ, ਐਸਐਸਪੀ ਜਾਂ ਐਸਪੀ ਜਾਂ ਡੀਐਸਪੀ ਤੱਕ ਦੇ ਜਿਹੜੇ ਅਧਿਕਾਰੀ ਨੇ ਉਹ ਖੁਲਾਸੇ ਕਰਦੇ ਆ ਮੀਡੀਆ 'ਚ ਆ ਕੇ, ਪ੍ਰੈਸ ਕਾਨਫਰੰਸਾਂ ਕੀਤੀਆਂ ਜਾਂਦੀਆਂ ਬਕਾਇਦਾ। ਤੇ ਜਿਹੜਾ ਖਾਸ ਚਰਚਿਤ ਕੇਸ ਹੋਵੇ ਉਹਦੇ 'ਚ ਤਾਂ ਲਾਜ਼ਮੀ ਤੌਰ ਤੇ ਜਿਹੜੀ ਪੁਲਿਸ ਆ ਉਹ ਪ੍ਰੈਸ ਕਾਨਫਰੰਸ ਕਰਦੀ ਹੁੰਦੀ ਆ ਇਹ ਦੱਸਣ ਲਈ ਕਿ ਪੁਲਿਸ ਨੇ ਇਸ ਕੇਸ ਦੇ ਵਿੱਚ ਇੰਨੀ ਪੁਣਛਣ ਕਰਕੇ ਕੀ ਪ੍ਰਾਪਤੀ ਕੀਤੀ, ਕੀ ਕੱਢਿਆ, ਕੀ ਕੁਛ ਬਰਾਮਦ ਕੀਤਾ, ਕਿੱਥੋਂ ਤੱਕ ਉਹਨਾਂ ਦੇ ਤਾਰ ਬਰਾਮਦ ਕਰ ਲਏ। ਪਰ ਅਮਨਦੀਪ ਕੌਰ ਵਾਲੇ ਕੇਸ 'ਚ ਪੁਲਿਸ ਨੂੰ ਕੀ ਪਤਾ ਲੱਗਾ, ਇਹਦੇ ਬਾਰੇ ਪੁਲਿਸ ਨੇ ਕੋਈ ਖੁਲਾਸਾ ਹੁਣ ਤੱਕ ਕੀਤਾ ਹੀ ਨਹੀਂ। ਇਹਦੇ ਬਾਰੇ ਪੂਰਾ ਮਾਮਲਾ ਚੁੱਪ ਹੈ। ਹੁਣ ਤੁਸੀਂ ਦੱਸਿਓ, ਤੁਹਾਨੂੰ ਕੀ ਲੱਗਦਾ ਹੈ ਇਹ ਮਾਮਲਾ ਕੀ ਹੋ ਸਕਦਾ ਹੈ? ਪੁਲਿਸ ਨੇ ਕਿਉਂ ਇਸ ਮਾਮਲੇ ਨੂੰ ਬਾਹਰ ਨਹੀਂ ਕੱਢਿਆ, ਡਿਸਕਲੋਜ਼ ਨਹੀਂ ਕੀਤਾ, ਕਿਉਂ ਇਹਨੂੰ ਗੁਪਤ ਹੀ ਰੱਖਿਆ ਪੁੱਛਗਿੱਛ ਨੂੰ? ਤੇ ਇੱਕ ਗ੍ਰਿਫਤਾਰੀ ਅੱਜ ਹੋਈ ਆ ਜਿਹੜੀ ਉਹ ਬਲਵਿੰਦਰ ਸਿੰਘ ਦੀ। ਹੁਣ ਅਗਲੀ ਗੱਲ, ਇੱਕ ਵੱਡਾ ਮੁੱਦਾ ਪੰਜਾਬ ਦੇ ਵਿੱਚ ਅੱਜ ਹੋਰ ਜਿਹੜਾ ਬਲਕਾਰ ਸਿੱਧੂ ਐਮਐਲਏ ਆ, ਉਹ ਅੱਜ ਗਿਆ ਸੀ ਇੱਕ ਪਿੰਡ 'ਚ ਉਦਘਾਟਨ ਕਰਨ, ਉੱਥੇ ਲੋਕਾਂ ਨੇ ਘੇਰ ਲਿਆ। ਬੀਬੀਆਂ ਨੇ ਤਿੱਖੇ ਸਵਾਲ ਕੀਤੇ ਨੇ, ਉਸੇ ਤਰ੍ਹਾਂ ਦੇ ਸਵਾਲ ਕੀਤੇ ਜਿਵੇਂ ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਨੂੰ ਹੋ ਰਹੇ ਨੇ। ਕਿਤੋਂ ਮੰਤਰੀ ਖਿੱਚ ਕੇ ਚਿੜ ਕੇ ਭੱਜ ਜਾਂਦੇ ਨੇ, ਕਿਤੇ ਜਵਾਬ ਨਹੀਂ ਦਿੰਦੇ, ਕਿਤੇ ਪੁਲਿਸ ਰਾਹੀਂ ਲੋਕਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਹੁੰਦੀ ਆ, ਕਿਤੇ ਜਿੱਥੇ ਫਸ ਜਾਂਦੇ ਨੇ ਫਿਰ ਜਵਾਬ ਆਉਂਦਾ ਕੋਈ ਨਹੀਂ। ਅੱਜ ਜਦੋਂ ਬੀਬੀਆਂ ਨੇ ਤੇ ਬੰਦਿਆਂ ਨੇ ਬਲਕਾਰ ਸਿੱਧੂ ਐਮਐਲਏ ਨੂੰ ਘੇਰਿਆ ਤਾਂ ਉਹਦੇ ਕੋਲ ਕੋਈ ਪੁਖਤਾ ਜਵਾਬ ਨਹੀਂ ਸੀਗਾ ਉਹਨਾਂ ਦੇ ਸਵਾਲਾਂ ਦਾ। ਉਹ ਕਹਿ ਰਹੇ ਸੀਗੇ ਵੀ ਤੁਸੀਂ ਸਾਡੀਆਂ ਵੋਟਾਂ ਨਾਲ ਜਿੱਤੇ ਹੋ ਤੇ ਬਾਅਦ ਦੇ ਵਿੱਚ ਨਾ ਤੁਸੀਂ ਸਾਡੀ ਕਦੇ ਗੱਲ ਸੁਣੀ ਆ, ਉਲਟਾ ਸਾਡੇ ਤੇ ਹੀ ਦੋਸ਼ ਲਾਉਣ ਲੱਗ ਪਏ ਤੁਸੀਂ। ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਜਾ ਰਹੇ ਸੀ, ਸਾਨੂੰ ਸੈਂਟਰ ਨੇ ਰੋਕਿਆ ਸੀ ਤੇ ਤੁਸੀਂ ਸਾਨੂੰ ਗੁਨਾਹਗਾਰ ਬਣਾ ਕੇ ਤੇ ਸਾਨੂੰ ਹੀ ਚੱਕ ਲਿਆ। ਬਲਕਾਰ ਸਿੱਧੂ ਕੋਲ ਇਹਨਾਂ ਸਵਾਲਾਂ ਦੇ ਕੋਈ ਜਵਾਬ ਨਹੀਂ ਸੀ। ਉਹ ਬੀਬੀ ਕਹਿ ਰਹੀ ਸੀ ਵੀ ਅਸੀਂ ਤਾਂ ਸਵਾਲ ਕਰਾਂਗੇ, ਤੁਸੀਂ ਚਾਹੇ ਸਾਨੂੰ ਫੜ ਲਓ, ਮਾਰ ਦਿਓ, ਜੋ ਕਰਨਾ ਕਰੋ, ਅਸੀਂ ਤੁਹਾਨੂੰ ਸਵਾਲ ਕਰਨੇ ਨੇ ਜਦੋਂ ਤੱਕ ਤੁਸੀਂ ਸਾਡੇ ਜਵਾਬ ਨਹੀਂ ਦਿੰਦੇ। ਪਰ ਬਲਕਾਰ ਸਿੱਧੂ ਸਾਹਿਬ ਦੀ ਹਾਲਤ ਅੱਜ ਵੇਖਣ ਵਾਲੀ ਸੀ। ਜਿੰਨੇ ਕੌਨਫੀਡੈਂਸ ਨਾਲ ਉਹ ਪਹਿਲਾਂ ਸਟੇਜਾਂ ਤੇ ਖਾੜੇ ਲਾਉਂਦੇ ਰਹੇ ਜਾਂ ਉਹ ਭਾਸ਼ਣ ਕਰਦੇ ਰਹੇ, ਉਦਾਂ ਦਾ ਕੌਨਫੀਡੈਂਸ ਅੱਜ ਨਹੀਂ ਸੀ। ਅੱਜ ਉਹਨਾਂ ਕੋਲ ਉਹਨਾਂ ਦੇ ਸਵਾਲਾਂ ਦੇ ਕੋਈ ਵੀ ਪੁਖਤਾ ਜਵਾਬ ਨਜ਼ਰ ਨਹੀਂ ਆਏ। ਪਿਛਲੇ ਦਿਨੀ ਕਿੰਨੇ ਸਾਰੇ ਹੋਰ ਐਮਐਲਏ ਲੋਕਾਂ ਨੇ ਘੇਰੇ ਨੇ, ਸਵਾਲ ਕੀਤੇ ਨੇ, ਤੁਸੀਂ ਵੇਖੇ ਹੋਣਗੇ, ਕਿਤੇ ਵੀ ਪੁਖਤਾ ਜਵਾਬ ਜਿਹੜੇ ਆ ਉਹ ਨਹੀਂ ਕੀਤੇ ਗਏ। ਜਿਸ ਦਿਨ ਨਰੇਸ਼ ਕਟਾਰੀਆ ਨੂੰ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਨੇ ਘੇਰ ਕੇ ਸਵਾਲ ਕੀਤੇ ਨੇ, ਉਹਨੇ ਹਰੇਕ ਸਵਾਲ ਤੇ ਐਂ ਕਿਹਾ ਕਿ ਮੈਂ ਅੱਗੋਂ ਪੁੱਛਾਂਗਾ ਤੇ ਫਿਰ ਜਵਾਬ ਦੇਵਾਂਗਾ। ਕਮਾਲ ਹੈ, ਇੱਕ ਐਮਐਲਏ ਹੋਵੇ, ਐਮਐਲਏ ਜਿੱਤ ਚੁੱਕਾ ਵਿਅਕਤੀ, ਤਿੰਨ ਸਾਢੇ ਤਿੰਨ ਸਾਲ ਉਹਨੂੰ ਹੋ ਗਏ ਲੋਕਾਂ ਦਾ ਨੁਮਾਇੰਦਾ ਬਣੇ ਨੂੰ, ਜਦੋਂ ਲੋਕ ਸਵਾਲ ਕਰਦੇ ਨੇ ਉਹ ਹਰ ਸਵਾਲ ਤੇ ਐਂ ਕਹਿ ਦਿੰਦਾ ਕਿ ਮੈਂ ਤਾਂ ਅੱਗੋਂ ਪੁੱਛਾਂਗਾ, ਮੈਨੂੰ ਨਹੀਂ ਪਤਾ, ਤੇ ਮੈਂ ਫਿਰ ਉੱਪਰੋਂ ਜਵਾਬ ਲੈ ਕੇ ਆ ਕੇ ਤੁਹਾਨੂੰ ਦੇ ਦਾਂਗਾ। ਕੀ ਇੰਨਾ ਅਣਜਾਣ ਹੁੰਦਾ ਕੋਈ ਵਿਅਕਤੀ ਵੀ ਉਹਨੂੰ ਕੁਝ ਵੀ ਨਾ ਪਤਾ ਹੋਵੇ? ਅੱਛਾ, ਦੂਜੀਆਂ ਪਾਰਟੀਆਂ ਬਾਰੇ ਕੁਝ ਵੀ ਪੁੱਛ ਲਓ ਫਿਰ ਟਿੱਪਣੀਆਂ ਥਾੜ ਥਾੜ ਕੀਤੀਆਂ ਜਾਂਦੀਆਂ ਨੇ, ਆਪਣੀ ਪਾਰਟੀ ਬਾਰੇ ਕੁਝ ਵੀ ਪੁੱਛ ਲਓ ਤਾਂ ਫਿਰ ਕੋਈ ਜਵਾਬ ਨਹੀਂ। ਦੇਖੋ, ਆਮ ਆਦਮੀ ਪਾਰਟੀ ਹੁਣ ਦੋ ਕੰਮ ਕਰ ਸਕਦੀ ਆ, ਜਾਂ ਤਾਂ ਲੋਕਾਂ ਦੇ ਜਵਾਬ ਤੇ ਹੱਲ ਲੈ ਕੇ ਆਵੇ ਜਾਂ ਲੋਕਾਂ ਦੀਆਂ ਜ਼ੁਬਾਨਾਂ ਪੁਲਿਸ ਦੀ ਲਾਠੀ ਨਾਲ ਬੰਦ ਕਰਾਈਆਂ ਜਾਣ। ਇਹਨਾਂ ਚੋਂ ਕਿਹੜਾ ਰਾਹ ਆਮ ਆਦਮੀ ਪਾਰਟੀ ਨੇ ਚੁਣਨਾ, ਸਿਲੈਕਟ ਤਾਂ ਉਹਨੇ ਕਰਨਾ, ਪਰ ਜੇ ਪੁਲਿਸ ਨਾਲ ਚੁਣ ਲਿਆ ਬੰਦ ਕਰਾਉਣ ਦਾ ਰਾਹ, ਫਿਰ ਜੋ ਅੱਜ ਇੱਕ ਵੱਡੀ ਖਬਰ ਆਮ ਆਦਮੀ ਪਾਰਟੀ ਬਾਰੇ ਆਈ ਆ, ਫਿਰ ਉਵੇਂ ਹੋ ਸਕਦਾ। ਕੀ ਆਈ ਆ? ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨਾ ਮੇਅਰ ਦੀਆਂ, ਉਹਨਾਂ 'ਚ ਹਿੱਸਾ ਨਹੀਂ ਲੈ ਰਹੀ।
ਖਬਰ ਆਈ ਹੈ ਆਮ ਆਦਮੀ ਪਾਰਟੀ ਚੋਣਾਂ ਤੋਂ ਬਾਹਰ ਹੈ, ਚੋਣਾਂ 'ਚ ਬੰਦੇ ਨਹੀਂ ਖੜੇ ਕਰ ਰਹੀ। ਕਿਉਂ? ਵੱਡਾ ਸਵਾਲ ਨਹੀਂਗਾ। ਜਿਵੇਂ ਅਕਾਲੀ ਦਲ ਨੇ ਪਿੱਛੇ ਜਿਮਨੀ ਚੋਣਾਂ ਦੇ ਵਿੱਚ ਆਪਣੇ ਬੰਦੇ ਨਹੀਂ ਖੜੇ ਕੀਤੇ, ਉਹਨਾਂ ਨੂੰ ਪਤਾ ਸੀ ਵੀ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਉਣੀ, ਲੋਕਾਂ ਨੇ ਜਿਤਾਉਣਾ ਨਹੀਂ, ਬੇਇੱਜ਼ਤੀ ਬਹੁਤ ਜ਼ਿਆਦਾ ਹੋਏਗੀ, ਤਾਂ ਕਰਕੇ ਨਹੀਂ ਉਹਨਾਂ ਨੇ ਆਪਣੇ ਬੰਦੇ ਖੜੇ ਕੀਤੇ। ਤਾਂ ਇਸੇ ਤਰ੍ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਆਪਣੇ ਬੰਦੇ ਖੜੇ ਨਹੀਂ ਕਰ ਰਹੀ। ਇਹ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ। ਮੇਅਰ ਦੀ ਚੋਣ ਚੋਂ ਆਮ ਆਦਮੀ ਪਾਰਟੀ ਦਿੱਲੀ, ਜਿਹੜੀ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਰਹੀ ਆ, ਉੱਥੋਂ ਚੋਣਾਂ ਚੋਂ ਆਮ ਆਦਮੀ ਪਾਰਟੀ ਹੱਥ ਖੜੇ ਕਰਦੀ ਨਜ਼ਰ ਆ ਰਹੀ ਹੈ। ਕੀ ਕਹੋਗੇ ਦੱਸੋ? ਉਧਰ ਬਿਕਰਮਜੀਤ ਮਜੀਠੀਆ ਨੇ ਅੰਮ੍ਰਿਤਪਾਲ ਬਾਰੇ ਬਹੁਤ ਵੱਡੀਆਂ ਗੱਲਾਂ ਬੋਲੀਆਂ। ਬਿਕਰਮਜੀਤ ਮਜੀਠੀਆ ਨੇ ਬਹੁਤ ਵੱਡੇ ਦੋਸ਼ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਦੇ ਉੱਪਰ ਲਾਏ ਨੇ। ਬਿਕਰਮਜੀਤ ਮਜੀਠੀਆ ਨੇ ਅੱਜ ਫੇਰ ਇਹ ਕਿਹਾ ਕਿ ਭਿੰਡਰਾਂ ਵਾਲਾ ਅਸਲੀ ਸੀ ਤੇ ਜਿਹੜਾ ਅੰਮ੍ਰਿਤਪਾਲ ਹੈ ਇਹ ਨਕਲੀ ਹੈ ਤੇ ਇਹ ਨਕਲੀ ਰਹੂਗਾ। ਮਜੀਠੀਆ ਕਹਿੰਦਾ ਮੈਂ ਪਹਿਲਾਂ ਵੀ ਕਹਿੰਦਾ ਸੀ, ਅੱਜ ਫੇਰ ਕਹਿੰਦਾ ਇਹ ਨਕਲੀ ਹੈ। ਹੁਣ ਤੁਸੀਂ ਦੱਸੋ ਕਿ ਮਜੀਠੀਆ ਠੀਕ ਕਹਿ ਰਿਹਾ ਜਾਂ ਮਜੀਠੀਆ ਗਲਤ ਕਹਿ ਰਿਹਾ? ਉਧਰ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਜਿਹੜੇ ਨਵੇਂ ਬਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਹੈ, ਉਹਨਾਂ ਦੇ ਵਿਚਾਲੇ ਅੱਜ ਕਾਫੀ ਗੱਲਬਾਤ ਚੱਲੀ ਹੈ, ਚੱਲੀ ਮੀਡੀਆ ਰਾਹੀਂ ਹੈ। ਪਹਿਲਾਂ ਤਾਂ ਗੜਗੱਜ ਸਾਹਿਬ ਨੇ ਇਹ ਆਖਿਆ ਵੀ ਅਕਾਲ ਤਖਤ ਤੇ ਆ ਕੇ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਫਿਰ ਰਣਜੀਤ ਸਿੰਘ ਦਾ ਬਿਆਨ ਆਇਆ, ਉਹ ਕਹਿੰਦਾ ਜੇਕਰ ਤੁਸੀਂ ਸਿੱਖਾਂ ਨੂੰ ਇਕੱਠੇ ਕਰਨਾ ਚਾਹੁੰਦੇ ਹੋ, ਸਾਰੇ ਸਿੱਖ ਪ੍ਰਚਾਰਕ ਆ ਜਾਣਗੇ, ਤੁਸੀਂ ਅੰਮ੍ਰਿਤ ਸੰਚਾਰ, ਅੰਮ੍ਰਿਤ ਪ੍ਰਚਾਰ ਦੀ ਲਹਿਰ ਸ਼ੁਰੂ ਕਰੋ, ਆ ਜਾਣਗੇ, ਪਰ ਜਿਹੜੀਆਂ ਕਈ ਚੀਜ਼ਾਂ ਤੁਸੀਂ ਗਲਤ ਕਰ ਰਹੇ ਹੋ ਉਹਨਾਂ ਨੂੰ ਠੀਕ ਕਰਨਾ ਪਏਗਾ। ਉਧਰ ਫਿਰ ਜਿਹੜੇ ਗੜਗੱਜ ਸਾਹਿਬ ਨੇ, ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਕਿਹਾ, ਉਹ ਕਹਿੰਦੇ ਮੈਨੂੰ ਵਧੀਆ ਲੱਗਾ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇਹ ਗੱਲ ਬੋਲੀ ਹੈ, ਪਰ ਪਹਿਲਾਂ ਆਪਣਾ ਪੂਰਾ ਪੱਖ ਆ ਕੇ ਪੇਸ਼ ਕਰਨ ਅਕਾਲ ਤਖਤ ਸਾਹਿਬ ਤੇ, ਤੇ ਉਹ ਕੀ ਪੱਖ ਰੱਖਦੇ ਨੇ ਉਸ ਤੋਂ ਬਾਅਦ ਫਿਰ ਅੱਗੇ ਵੇਖਾਂਗੇ ਜੋ ਵੀ ਹੋ ਸਕਦਾ, ਓਨਾ ਟਾਈਮ ਨਹੀਂ। ਹੁਣ ਤੁਸੀਂ ਇਹਦੇ ਬਾਰੇ ਦੱਸ ਦਿਓ, ਤੁਹਾਨੂੰ ਕੌਣ ਕੀ ਲੱਗਦਾ ਹੈ? ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪਹਿਲਾਂ ਵੀ ਕਈ ਵਾਰ ਅਕਾਲ ਤਖਤ ਦੇ ਉੱਪਰ ਪੇਸ਼ ਹੋਣ ਦੀ ਗੱਲ ਕੀਤੀ ਗਈ, ਪਰ ਢੱਡਰੀਆਂ ਵਾਲਾ ਇਹ ਕਹਿੰਦਾ ਰਿਹਾ ਕਿ ਬਾਦਲ ਜਿਹੜੇ ਨੇ ਉਹ ਆਪਦੇ ਹਿਸਾਬ ਨਾਲ ਸ਼੍ਰੋਮਣੀ ਕਮੇਟੀ ਚੋਂ ਬੰਦਿਆਂ ਨੂੰ ਅਹੁਦਿਆਂ ਤੇ ਲਾਉਂਦੇ ਨੇ, ਇਸ ਕਰਕੇ ਉਹ ਆਪਦੇ ਹਿਸਾਬ ਨਾਲ ਉਹਨਾਂ ਦੇ ਲੱਗੇ ਜਿਹੜੇ ਬੰਦੇ ਨੇ ਉਹਨਾਂ ਮੁਤਾਬਕ ਕੰਮ ਕਰਦੇ ਨੇ, ਜੇ ਨਿਰਪੱਖਤਾ ਨਾਲ ਕੰਮ ਕਰਨ ਫਿਰ ਗੱਲ ਵੱਖਰੀ ਹੈ, ਇਸ ਕਰਕੇ ਅਸੀਂ ਪੇਸ਼ ਨਹੀਂ ਹੁੰਦੇ। ਹੁਣ ਤੁਸੀਂ ਦੱਸੋ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕੀ ਲੱਗਦਾ ਹੈ? ਤੇ ਅੱਜ ਦੀ ਇੱਕ ਹੋਰ ਵੱਡੀ ਖਬਰ ਹੈ, ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਆ ਭਾਜਪਾ ਦੇ ਨਾਇਬ ਸਿੰਘ ਸੈਣੀ, ਉਹ ਪੰਜਾਬ ਆਏ ਤੇ ਪੰਜਾਬ ਆ ਕੇ ਉਹਨਾਂ ਨੇ ਬੜਾ ਵੱਡਾ ਐਲਾਨ ਕੀਤਾ।
ਉਹ ਕਹਿੰਦੇ ਵੀ ਭਗਵੰਤ ਮਾਨ ਨੇ ਤਾਂ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ, ਪਰ ਦੋ ਹਜ਼ਾਰ ਸਤਾਈ ਚ ਪੰਜਾਬ 'ਚ ਸਾਡੀ ਸਰਕਾਰ ਬਣਾ ਦਿਓ, ਫਿਰ ਅਸੀਂ ਪੰਜਾਬ ਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ। ਕਹਿੰਦਾ ਅਸੀਂ ਹਰਿਆਣੇ 'ਚ ਦੇ ਦਿੱਤੀ ਹੈ। ਹੁਣ ਤੁਸੀਂ ਦੱਸੋ, ਕੀ ਨਾਇਬ ਸਿੰਘ ਸੈਣੀ ਇਹ ਠੀਕ ਬੋਲ ਰਹੇ ਨੇ? ਕੀ ਨਾਇਬ ਸਿੰਘ ਸੈਣੀ ਜਿਹੜੇ ਭਾਜਪਾ ਦੇ ਮੁੱਖ ਮੰਤਰੀ ਨੇ, ਉਹ ਪੰਜਾਬ ਆ ਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਜਾਂ ਠੀਕ ਬੋਲ ਰਹੇ ਨੇ? ਦੇਖੋ, ਇਹ ਮੈਂ ਤਾਂ ਪੁੱਛ ਰਿਹਾ ਕਿਉਂਕਿ ਕਿਸਾਨ ਜਿਹੜੇ ਨੇ ਉਹ ਲੰਬੇ ਟਾਈਮ ਤੋਂ ਧਰਨੇ ਲਾ ਕੇ ਮੰਗ ਰੱਖੀ ਬੈਠੇ ਸੀ ਵੀ ਕੇਂਦਰ ਸਰਕਾਰ, ਭਾਜਪਾ ਸਰਕਾਰ ਐਮਐਸਪੀ ਗਰੰਟੀ ਕਾਨੂੰਨ ਬਣਾਵੇ, ਪਰ ਨਹੀਂ ਬਣਾਇਆ ਭਾਜਪਾ ਨੇ। ਜੇਕਰ ਐਮਐਸਪੀ ਦੇਣੀ ਹੁੰਦੀ ਭਾਜਪਾ ਨੇ ਤਾਂ ਫਿਰ ਇੰਨੀ ਵੱਡੀ ਮੰਗ ਨੂੰ ਲੈ ਕੇ ਇੰਨਾ ਵੱਡਾ ਰੌਲਾ ਕਿਸਾਨਾਂ ਨੇ ਪਾਈ ਰੱਖਿਆ, ਫਿਰ ਉਹ ਐਮਐਸਪੀ ਗਰੰਟੀ ਕਾਨੂੰਨ ਬਣਾ ਨਹੀਂ ਸੀ ਸਕਦੇ? ਬਣਾ ਸਕਦੇ ਸੀ ਨਾ, ਤੇ ਬਣਾਇਆ ਨਹੀਂ। ਸਾਲਾਂ ਬੱਧੀ ਕਿਸਾਨ ਸ਼ੰਭੂ ਖਨੌਰੀ ਮੋਰਚਾ ਲਾ ਕੇ ਬੈਠੇ ਰਹੇ, ਪਰ ਕਾਨੂੰਨ ਨਹੀਂ ਬਣਾਇਆ। ਡੱਲੇਵਾਲ ਨੇ ਮਰਨ ਵਰਤ ਰੱਖੀ ਰੱਖਿਆ, ਪਰ ਕਾਨੂੰਨ ਨਹੀਂ ਬਣਾਇਆ। ਤੇ ਹੁਣ ਜੇ ਬੀਜੇਪੀ ਦਾ ਮੁੱਖ ਮੰਤਰੀ ਪੰਜਾਬ 'ਚ ਆ ਕੇ ਇਹ ਕਹਿੰਦਾ ਕਿ ਅਸੀਂ ਬਣਾਵਾਂਗੇ, ਪਹਿਲਾਂ ਪੰਜਾਬ 'ਚ ਸਾਡੀ ਸਰਕਾਰ ਬਣਾਓ, ਤਾਂ ਇਹਨੂੰ ਕੀ ਸਮਝਦੇ ਹੋ? ਕੀ ਉਹ ਸੱਚ ਬੋਲ ਰਿਹਾ ਜਾਂ ਗੁੰਮਰਾਹ ਕਰ ਰਿਹਾ? ਤੇ ਮੈਂ ਕਹਿੰਨਾ ਉਹ ਗੁੰਮਰਾਹ ਕਰ ਰਿਹਾ। ਜੇ ਬਣਾਉਣਾ ਹੁੰਦਾ ਬਣਾ ਦਿੰਦੇ। ਜਿਹੜੀ ਉਹ ਉਦਾਹਰਨ ਦਿੰਦੇ ਨੇ ਕਿ ਅਸੀਂ ਹਰਿਆਣਾ ਦੇ ਵਿੱਚ ਬਣਾਤਾ ਹੈ, ਕੀ ਬਣਾਇਆ ਹਰਿਆਣਾ 'ਚ? ਕੀ ਹਰਿਆਣਾ ਦੇ ਕਿਸਾਨਾਂ ਨੂੰ ਤੇਈ ਤੇਈ ਚੌਵੀ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ? ਕੀ ਐਮਐਸਪੀ ਤੇ ਵਿਕਦੀਆਂ ਉੱਥੇ ਫਸਲਾਂ? ਕੀ ਉਥੋਂ ਦੇ ਕਿਸਾਨ ਕਣਕ ਝੋਨੇ ਦੇ ਜਿਹੜੇ ਪਹਿਲਾਂ ਵਾਲਾ ਫਸਲੀ ਚੱਕਰ ਸੀ ਉਹ ਛੱਡ ਕੇ ਨਵੀਆਂ ਫਸਲਾਂ ਵੱਲ ਮੁੜ ਗਏ ਨੇ? ਇੱਥੋਂ ਤੈਅ ਹੋਣੀ ਹੈ ਗੱਲ। ਹੁਣ ਤੁਸੀਂ ਆਪੇ ਦੱਸਿਓ ਤੁਹਾਨੂੰ ਕੀ ਲੱਗਦਾ ਹੈ? ਦੇਖੋ, ਇਹ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੀਆਂ ਚੱਟੇ ਵੱਟੇ ਨੇ ਔਰ ਲੋਕਾਂ ਨੂੰ ਭਰਮਾਉਣਾ, ਗੁੰਮਰਾਹ ਕਰਨਾ, ਹਰ ਤਰੀਕੇ ਨਾਲ ਕਮਲੇ ਕਰਨਾ ਇਹਨਾਂ ਨੂੰ ਬਖੂਬੀ ਆਉਂਦਾ। ਇਸੇ ਤਰ੍ਹਾਂ ਦਾ ਬਿਆਨ ਹੀ ਇਹ ਜਿਹੜਾ ਦਿੱਤਾ ਹੈ ਭਾਜਪਾ ਦੇ ਪੰਜਾਬ 'ਚ ਆਏ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ, ਮੈਨੂੰ ਲੱਗਦਾ ਹੈ ਬਹੁਤਾ ਪੰਜਾਬੀਆਂ ਤੇ ਅਸਰ ਇਹਦਾ ਹੋਣਾ ਨਹੀਂ, ਕਿਉਂਕਿ ਪੰਜਾਬੀ ਹੋਰ ਕਿਸੇ ਬਾਰੇ ਘੱਟ ਜਾਣਦੇ ਹੋ ਸਕਦੇ, ਪਰ ਬੀਜੇਪੀ ਬਾਰੇ ਪੰਜਾਬੀ ਖਾਸ ਕਰਕੇ ਖੇਤਾਂ ਵਾਲੇ ਉਹ ਭਾਜਪਾ ਬਾਰੇ ਬਖੂਬੀ ਜਾਣਦੇ ਨੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਉਹਨਾਂ ਦੇ ਬਿਆਨ ਨੂੰ ਲਿਆ ਜਾਂਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਧੰਨਵਾਦ।